ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਜਿਹੜਾ ਆਪਣੇ ਕੋਲੇ ਅੱਜ ਆਪਾਂ ਗੁਰਵਿੰਦਰ ਸਿੰਘ ਪਿੰਡ ਗੱਟੀ ਤੋਂ ਉਹਨਾਂ ਕੋਲੇ ਪਹੁੰਚੇ ਸੀਗੇ, ਜਿਨ੍ਹਾਂ ਨੇ ਆ ਪਹਿਲਣਾਂ ਦੋ ਝੋਟੀਆਂ ਤੇ ਜਿਸ ਪ੍ਰੋਡਕਟ ਦਾ ਰਿਜ਼ਲਟ ਲਿਆ ਸੀਗਾ, ਉਹ ਪ੍ਰੋਡਕਟ ਵੀ ਤੁਹਾਨੂੰ ਦਿਖਾਉਂਦੇ ਆ। ਇਹਨਾਂ ਨੂੰ ਸੂਣ ਤੋਂ ਡੇਢ ਮਹੀਨਾ ਪਹਿਲਾਂ ਸ਼ੁਰੂ ਕਰ ਦਿੱਤਾ ਸੀ। ਅਡਰ ਗਰੋਥ ਵੀ ਚੰਗੀ ਬਣ ਗਈ ਹੈ ਔਰ ਜਿਹੜੀ ਆ ਮਤਲਬ ਦੁੱਧ ਦੀ ਜਿਹੜੀ ਹੈ ਫੈਟ ਜਾਂ ਦੁੱਧ ਦੀ ਚੁਆਈ ਤੇ ਸਹੀ ਆਈਆਂ ਝੋਟੀਆਂ ਦੋਨੋਂ ਪਹਿਲਣਾਂ, ਪਹਿਲਾ ਪਹਿਲਾ ਸੂਆ ਸੂਈਆਂ, ਅਡਰ ਗਰੋਥ ਵਧੀਆ ਬਣ ਗਈ ਸੀ। ਜਿਸ ਪ੍ਰੋਡਕਟ ਦਾ ਆਪਾਂ ਰਿਜ਼ਲਟ ਲਿਆ ਸੀ, ਵੀਰ ਤੋਂ ਪੁੱਛ ਲੈਂਦੇ ਹਾਂ ਆਪਾਂ। ਇਹਨਾਂ ਨੂੰ CMF ਸ਼ੁਰੂ ਕਰਾਇਆ ਸੀ ਆਪਾਂ ਡੇਢ ਮਹੀਨਾ ਪਹਿਲਾਂ। ਆਹ ਪਈ ਬਾਲਟੀ ਸਾਹਮਣੇ CMF ਦੀ, CMF ਸ਼ੁਰੂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਪ੍ਰੋਡਕਟ ਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਪਾਉਂਦਿਆਂ ਨੂੰ?
ਇਹ ਸੂਣ ਤੋਂ ਆਪਾਂ ਡੇਢ ਕੁ ਮਹੀਨਾ ਪਹਿਲਾਂ ਸ਼ੁਰੂ ਕੀਤਾ ਸੀ।
ਡੇਢ ਮਹੀਨਾ ਪਹਿਲਾਂ ਸ਼ੁਰੂ ਕੀਤਾ ਸੀ। ਅੱਛਾ, ਮਤਲਬ ਅਡਰ ਗਰੋਥ ਵਧੀਆ ਹੋ ਗਈ ਸੀ?
ਹਾਂ ਹਾਂ, ਚੁਆਈ ਵੀ ਬਹੁਤ ਸੋਹਣੀ ਨਿਕਲੀ।
ਅਡਰ ਕੁਆਲਿਟੀ। ਚੁਆਈ ਬਹੁਤ ਸੋਹਣੀ ਨਿਕਲੀ ਹੈ, ਠੀਕ
ਹੈ। ਬਹੁਤ ਸੋਹਣੀਆਂ, ਆਰਾਮ ਨਾਲ ਆਪੇ ਜੇਰ ਪਾਈ, ਆਪੇ ਸੂਈਆਂ ਪੈਦਲਾਂ ਝੋਟੀਆਂ ਦੋਵੇਂ।
ਠੀਕ ਹੈ, ਇਹ 5 ਕਿਲੋ ਦੋਨਾਂ ਨੂੰ ਪਾਇਆ ਸੀ?
ਹਾਂਜੀ।
ਠੀਕ ਹੈ ਜੀ। ਬਾਈ ਜੀ, ਇਹ CMF powder ਦਾ ਬਹੁਤ ਵਧੀਆ ਰਿਜ਼ਲਟ ਰਿਹਾ। ਘੱਟੋ ਘੱਟ ਡੇਢ ਪੌਣੇ 2 ਮਹੀਨੇ ਪਹਿਲਾਂ ਸ਼ੁਰੂ ਕਰ ਦਿੱਤਾ ਸੀ। ਧੰਨਵਾਦ ਜੀ।